ਹਰੀਕੇ ਤੋਂ ਲੈ ਕੇ ਗੰਗਾ ਨਗਰ ਤੱਕ ਜੋ ਮੇਰਾ ਦੋ ਸੌ ਕਿਲੋਮੀਟਰ ਦਾ ਬਾਰਡਰ ਉਹ ਪੈਂਦਾ ਹੈ, ਉਸ ਏਰੀਏ ਦੇ ਵਿੱਚ ਇੰਨੀ ਹਾਲਤ ਜਿਹੜੀ ਹੈ ਬਦਤਰ ਹੈ ਕਿ ਦੇਖ ਕੇ ਬੰਦੇ ਨੂੰ ਰੋਣ ਆਉਂਦਾ ਕਿ ਇਹਨਾਂ ਲੋਕਾਂ ਗਰੀਬਾਂ ਦਾ, ਕਿਸਾਨਾਂ ਦਾ ਕੀ ਕਸੂਰ ਹੈ ਜਿਨ੍ਹਾਂ ਦਾ ਅੱਜ ਪੂਰੇ ਦੀ ਪੂਰੀ ਫਸਲ ਤਬਾਹ ਹੋ ਗਈ, ਉਹਨਾਂ ਦੇ ਮਕਾਨ ਡਿੱਗ ਗਏ, ਉਹਨਾਂ ਦੇ ਘਰਾਂ ਦੇ ਵਿੱਚ ਦਸ ਦਸ ਫੁੱਟ ਪਾਣੀ ਹੈ ਤੇ ਫਸਲ ਬਚਣ ਦਾ ਤੇ ਸਵਾਲ ਨਹੀਂ ਪੈਦਾ ਹੁੰਦਾ। ਜੇ ਪੰਦਰਾਂ ਦਿਨ ਤੋਂ ਲਗਾਤਾਰ ਜਿੱਥੇ ਪਾਣੀ ਚੱਲ ਰਿਹਾ ਹੈ ਤੇ ਹੰਡਰਡ ਪਰਸੈਂਟ ਜਿਹੜੀ ਹੈ ਉਹ ਫਸਲ ਵੀ ਤਬਾਹ ਹੋ ਚੁੱਕੀ ਹੈ, ਮਕਾਨ ਵੀ ਡਿੱਗ ਚੁੱਕੇ ਹੈ, ਕਿਸੇ ਦੇ ਮਕਾਨ ਪਟ ਗਏ ਹੈ, ਪਸ਼ੂ ਜਿਹੜੇ ਹੈ ਉਹ ਹੜ੍ਹ ਦੀ ਮਾਰ ਹੇਠ ਆ ਕੇ ਮਾਰੇ ਗਏ ਹੈ। ਇਸੇ ਤਰ੍ਹਾਂ ਬਿਮਾਰੀ ਜਿਹੜੀ ਹੈ ਉਹ ਫੈਲਣ ਦਾ ਖਦਸ਼ਾ ਹੈ ਤੇ ਪਾਣੀ ਜਿਹੜਾ ਅਜੇ ਵੀ ਉਸੇ ਤਰ੍ਹਾਂ ਰੈਗੂਲਰ ਚੱਲ ਰਿਹਾ। ਸੋ ਇਹਦੇ ਵਾਸਤੇ ਚਾਹੀਦਾ ਤਾਂ ਇਹ ਸੀ ਕਿ ਸਰਕਾਰ ਆਪ ਆ ਕੇ ਉੱਥੇ ਲੋਕਾਂ ਦੀ ਮਾਲੀ ਮਦਦ ਕਰਦੀ, ਲੋਕਾਂ ਦੇ ਨਾਲ ਜਿਹੜੀ ਉਹਨਾਂ ਨੂੰ ਅੱਜ ਸਮੱਗਰੀ ਦੀ ਲੋੜ ਹੈ, ਪਸ਼ੂ ਚਾਰੇ ਦੀ ਲੋੜ ਹੈ, ਖਾਣ ਪੀਣ ਦਾ ਸਮਾਨ ਹੈ, ਲੋਕ ਘਿਰੇ ਹੋਏ ਹੈ ਦਰਿਆ ਹੜ੍ਹ ਦੇ ਵਿੱਚ, ਉਹਨਾਂ ਨੂੰ ਕੱਢਣ ਵਾਸਤੇ ਕੋਈ ਉਪਰਾਲਾ ਕਰਦੀ। ਪਰ ਪੰਜਾਬ ਦੀ ਬਦਕਿਸਮਤੀ ਹੈ ਕਿ ਭਗਵੰਤ ਸਿੰਘ ਮਾਨ ਅੱਜ ਤੋਂ ਚਾਰ ਦਿਨ ਪਹਿਲਾਂ ਚੇਨਈ ਵਿੱਚ ਜਿਹੜੇ ਸੀ ਉੱਥੇ ਉਹ ਐਸ਼ੋ ਆਰਾਮ ਕਰ ਰਹੇ ਸੀ ਤੇ ਅਗਲੇ ਦਿਨ ਇੱਥੇ ਆ ਕੇ ਤੇ ਉਹਨਾਂ ਨੇ ਇੱਕ ਹੈਲੀਕਾਪਟਰ ਦੇ ਵਿੱਚ ਡਰਾਮਾ ਕੀਤਾ ਕਿ ਅਸੀਂ ਹੈਲੀਕਾਪਟਰ ਭੇਜਤਾ, ਰਾਸ਼ਨ ਜਿਹੜਾ ਉਹ ਅਸੀਂ ਵੰਡ ਰਹੇ ਹਾਂ। ਇਹ ਕਿੰਨਾ ਕੁ ਰਾਸ਼ਨ ਜਿਹੜਾ ਇੱਕ ਹੈਲੀਕਾਪਟਰ 'ਚ ਆਏਗਾ ਜਦੋਂ ਕਿ ਲੱਖਾਂ ਲੋਕ ਜਿਹੜੇ ਹੈ ਉਸ ਹੜ੍ਹ ਦੀ ਮਾਰ ਹੇਠ ਹੈ। ਇਸ ਕਰਕੇ ਇਸ ਤਰ੍ਹਾਂ ਦਾ ਡਰਾਮੇ ਹੀ ਇਕੱਲੇ ਕਰਨ ਵਾਸਤੇ ਸਰਕਾਰ ਬਣੀ ਹੈ। ਅੱਜ ਵੀ ਜਿਹੜੀ ਗਰਾਊਂਡ ਤੇ ਇੱਕ ਪਰਸੈਂਟ ਵੀ ਉਹਨਾਂ ਨੇ ਕੋਈ ਕਿਸੇ ਨੂੰ ਰਾਹਤ ਨਹੀਂ ਦਿੱਤੀ।
ਐਮਪੀ ਸਾਹਿਬ, ਤੁਹਾਡਾ ਕੀ ਰੋਲ ਹੈ ਉੱਥੇ, ਤੁਸੀਂ ਕੀ ਨਿਭਾ ਰਹੇ ਹੋਗੇ ਅੱਜ ਦੇ?
ਦੇਖੋ, ਮੈਂ ਅੱਜ ਤੋਂ ਪੰਦਰਾਂ ਦਿਨ ਤੋਂ ਮੇਰਾ ਪਾਰਲੀਮੈਂਟ ਹਲਕਾ ਹੈ, ਮੈਂ ਸਾਰੇ ਜਗ੍ਹਾ ਤੇ ਜਿੱਥੇ ਜਿੱਥੇ ਹੜ੍ਹ ਆਇਆ ਉੱਥੇ ਜਾ ਕੇ ਲੋਕਾਂ ਦੀ ਨੂੰ ਪੁੱਛਿਆ ਗਿੱਛਿਆ ਕਿ ਕੀ ਤੁਹਾਡੀ ਤਕਲੀਫ ਹੈ, ਕਿਵੇਂ ਲੋਕਾਂ ਨੂੰ ਬਾਹਰ ਕੱਢਣ ਵਾਸਤੇ ਪਹਿਲਾਂ ਤਾਂ ਸੁਜੈਸਟ ਕੀਤਾ ਹੈ ਕਿ ਕਿਸੇ ਸੇਫ ਥਾਂ 'ਤੇ ਚਲੇ ਜਾਓ, ਜੇ ਕਿਤੇ ਵਿੱਚ ਕੋਈ ਫਿਰ ਕੁਛ ਲੋਕ ਰਹਿ ਗਏ, ਜਲਾਲਾਬਾਦ, ਫਾਜ਼ਿਲਕਾ, ਮੁਕਤਸਰ, ਆਪਣੇ ਸੌਰੀ ਬੱਲੂਆਣਾ, ਅਬੋਹਰ ਦੇ ਕੰਸਟੀਚੁਐਂਸੀਆਂ ਦੇ ਵਿੱਚ ਸਾਰਿਆਂ ਦੇ ਵਿੱਚ ਜਾ ਕੇ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਹੀ ਇਹ ਸ਼ੁ- ਅਭਿਆਨ ਸ਼ੁਰੂ ਕੀਤਾ ਹੋਇਆ। ਸੋ ਜਿੱਥੇ ਕਿਤੇ ਵੀ ਕੋਈ ਇਸ ਤਰ੍ਹਾਂ ਸਾਨੂੰ ਲੱਗਦਾ ਹੈ, ਅੱਜ ਅਸੀਂ ਇਕੱਲੇ ਆਪ ਨਹੀਂ, ਅਸੀਂ ਤਾਂ ਆਪਣਾ ਜੋ ਕਰਨਾ ਕਰਨਾ ਹੀ ਹੈ। ਅਸੀਂ ਦੂਸਰੇ ਜਿਵੇਂ ਅੱਜ ਮੁਕਤਸਰ, ਅਸੀਂ ਕੱਲ੍ਹ ਤਲਵੰਡੀ ਸੀਗੇ, ਉੱਪਰਲੇ ਡਿਸਟ੍ਰਿਕਟ ਜਿਵੇਂ ਬਠਿੰਡਾ ਹੈ, ਅੱਜ ਮੈਨੂੰ ਗੰਗਾ ਨਗਰ ਤੋਂ ਹੀ ਫੋਨ ਆਏ ਕਿ ਸਾਨੂੰ ਦੱਸੋ ਅਸੀਂ ਕੀ ਮਦਦ ਕਰ ਸਕਦੇ ਹਾਂ। ਅਸੀਂ ਆਪਣੀ ਟੀਮਾਂ ਬਣਾ ਕੇ, ਦਵਿੰਦਰ ਘੁਬਾਇਆ ਜਿਹੜਾ ਫਾਜ਼ਿਲਕਾ ਜ਼ਿਲ੍ਹੇ ਨੂੰ ਸੰਭਾਲ ਰਿਹਾ, ਮੈਂ ਬਾਕੀ ਸਾਰੇ ਏਰੀਏ ਦੇ ਵਿੱਚ ਜਿਹੜਾ ਹੈ ਉਹ ਹਰੇਕ ਜਗ੍ਹਾ 'ਤੇ ਜਾ ਕੇ ਲੋਕਾਂ ਦੀ ਅ, ਕਰ ਰਹੇ ਹਾਂ। ਮੇਰੇ ਐਮਪੀ ਫੰਡ ਜਿਹੜੇ ਹੈ, ਸਾਨੂੰ ਪਹਿਲਾਂ ਅਸੀਂ ਸ਼ੁਰੂ ਤੋਂ ਕਹਿੰਦੇ ਰਹੇ ਕਿ ਜਿੰਨੀ ਦੇਰ ਤੱਕ ਸਾਡਾ ਐਮਪੀ ਲੈਡ ਫੰਡ ਜਿਹੜਾ ਹੈ, ਉਹ ਜਿੰਨੀ ਦੇਰ ਨੈਚੁਰਲ ਡਿਜ਼ਾਸਟਰ ਜ਼ੋਨ ਨਹੀਂ ਉਹ ਅ, ਲ- ਅ, ਅ, ਘੋਸ਼ਿਤ ਕਰਦੇ ਸੀ, ਤਾਂ ਉਦੋਂ ਤੱਕ ਅਸੀਂ ਦੇ ਨਹੀਂ ਸੀ ਸਕਦੇ। ਉਹਦੇ ਵਿੱਚ ਵੀ ਉਹਨਾਂ ਸਿਰਫ ਪੱਚੀ ਲੱਖ ਰੁਪਈਆ ਸਾਨੂੰ ਅ, ਉਹ ਦਿੱਤਾ ਹੈ ਕਿ ਪੱਚੀ ਪੱਚੀ ਲੱਖ ਰੁਪਈਆ ਇੱਕ ਐਮਪੀ ਜਿਹੜਾ ਹੈ, ਉਹ ਆਪਦੇ ਇਲਾਕੇ ਵਿੱਚ ਅ, ਜਿਹੜਾ ਨੈਚੁਰਲ ਡਿਜ਼ਾਸਟਰ ਨੂੰ ਉੱਥੇ ਉਹ ਪੈਸੇ ਜਿਹੜੇ ਦੇ ਸਕਦਾ। ਉਹਦੇ ਵਾਸਤੇ ਜਿੱਥੇ ਜਿੱਥੇ ਅਸੀਂ ਸਮਝਿਆ ਇੱਥੇ ਜ਼ਰੂਰਤ ਹੈ, ਉੱਥੇ ਅਸੀਂ ਉਹ ਪੈਸੇ ਵੀ ਪ੍ਰੋ- ਦਿੱਤੇ ਹੈ, ਜੋ ਸਮਾਨ ਦੇਣਾ ਸੀ ਉਹ ਵੀ ਦੇ ਰਹੇ ਹਾਂ। ਬਾਕੀ ਲੋਕਾਂ ਤੋਂ ਵੀ ਜਿਹੜੇ ਸਮਾਜ ਸੇਵੀ ਸੰਸਥਾਵਾਂ ਨੇ, ਖਾਲਸਾ ਪੰਥ ਉੱਧਰ ਅ, ਪੂਰਾ ਮਦਦ ਕਰ ਰਿਹਾ ਹੈ। ਇਸੇ ਤਰ੍ਹਾਂ ਸਮਾਜ ਸੇਵੀ ਸੰਸਥਾ ਜਿਹੜੀਆਂ ਉਹ ਮਦਦ ਕਰ ਰਹੀਆਂ। ਕੋਈ ਅ, ਪਿੰਡਾਂ ਦੇ ਲੋਕ ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਹੈ, ਉਹ ਅੱਜ ਉਹ ਆਪਣੀ ਟਰੈਕਟਰ ਟਰਾਲੀਆਂ ਲੈ ਕੇ ਚਾਰਾ, ਹੋਰ ਖਾਣ ਪੀਣ ਦਾ ਸਮਾਨ ਜਿਹੜਾ ਹੈ, ਉਹ ਅਸੀਂ ਪ੍ਰੋਵਾਈਡ ਕਰ ਰਹੇ, ਪਰ ਲੋਕਾਂ ਨੂੰ ਬਚਾਇਆ ਕਿਵੇਂ ਜਾ ਸਕਦਾ?
ਐਸਾ ਕੇਂਦਰ ਸਰਕਾਰ ਨੂੰ ਕਿਵੇਂ ਦੇਖਦੇ ਹੋ ਫਲੱਡ ਨੂੰ?
ਦੇਖੋ, ਕੇਂਦਰ ਸਰਕਾਰ ਨੂੰ ਮੈਂ ਅੱਜ ਤੋਂ ਪੰਜ ਦਿਨ ਪਹਿਲਾਂ ਆਪਣੇ ਚਿੱਠੀਆਂ ਲਿਖੀਆਂ ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ, ਐਗਰੀਕਲਚਰ ਮਿਨਿਸਟਰ ਨੂੰ ਕਿ ਇਹਨਾਂ ਪੰਜਾਬ ਦਾ ਜਿਹੜਾ ਅੱਧਾ ਪੰਜਾਬ ਹੈ, ਅੱਜ ਡੁੱਬ ਚੁੱਕਿਆ, ਹੜ੍ਹਾਂ ਦੀ ਮਾਰ ਹੇਠ ਹੈ, ਤੇ ਤੁਹਾਡੀ ਕੋਈ ਸਪੈਸ਼ਲ ਟੀਮ ਬਣਾ ਕੇ ਇੱਥੇ ਆ ਕੇ ਸਰਵੇ ਕਰਕੇ ਉਹ ਜਿਹੜਾ ਇਹਨਾਂ ਨੂੰ ਮੁਆਵਜ਼ਾ, ਇਹਨਾਂ ਨੂੰ ਇਮੀਡੀਏਟ ਜੋ ਇਹਨਾਂ ਨੂੰ ਚਾਹੀਦਾ ਹੈ, ਉਹਦੇ ਵਾਸਤੇ ਉਸ ਮਦਦ ਕਰੇ। ਪਰ ਅਜੇ ਤੱਕ ਕੋਈ ਉਹਨਾਂ ਦਾ ਜਵਾਬ ਨਹੀਂ, ਕੋਈ ਉਹਨਾਂ ਨੇ ਬਿਆਨ ਨਹੀਂ ਦਿੱਤਾ। ਤੁਹਾਨੂੰ ਯਾਦ ਹੋਣਾ ਕਿ ਪਿਛਲੀ ਵਾਰ ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਇਹ ਮੁਕਤਸਰ, ਮਲੋਟ, ਬਠਿੰਡਾ, ਫਰੀਦਕੋਟ ਸਾਰਾ ਇਲਾਕਾ ਮੀਂਹ ਦੀ ਮਾਰ ਹੇਠ ਆ ਗਿਆ ਸੀ, ਪਹਿਲਾਂ ਪੂਰੇ ਪਾਣੀ ਪਾਣੀ ਭਰ ਗਿਆ ਸੀ, ਤੇ ਮੈਨੂੰ ਪਾਰਲੀਮੈਂਟ ਜਾ ਕੇ, ਮੈਨੂੰ ਪਹਿਲੇ ਦਿਨ ਹੀ ਪਾਰਲੀਮੈਂਟ ਚੱਲੀ ਸੀ, ਮੈਨੂੰ ਮੌਕਾ, ਮੈਂ ਉੱਥੇ ਜਾ ਕੇ ਇਹ ਆਵਾਜ਼ ਉਠਾਈ, ਤੇ ਉਹਦੇ ਵਿੱਚ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ, ਡਾਕਟਰ ਮਨਮੋਹਨ ਸਿੰਘ ਜੀ ਦੇਸ਼ ਦੇ ਪ੍ਰਧਾਨ ਮੰਤਰੀ ਸਨ, ਤੇ ਉਹਨਾਂ ਨੇ ਉਸੇ ਦਿਨ ਹੀ ਆਪਣੀ ਮੀਟਿੰਗ ਬੁਲਾ ਕੇ ਅਹ, ਜਿਹੜੀ ਮਿਨਿਸਟਰਾਂ ਦੀ ਤੇ ਇੱਥੇ ਕਮੇਟੀ ਬਣਾਤੀ, ਜਿਹਦੇ ਵਿੱਚ ਉਹਨਾਂ ਨੇ ਜੈ ਰਾਮ ਰਮੇਸ਼ ਨੂੰ, ਜਿਹੜੇ ਅੱਜ ਸਾਡੇ ਸੀਨੀਅਰ ਕਾਂਗਰਸੀ ਆਗੂ ਨੇ, ਉਹ ਚੇਅਰਮੈਨ ਬਣੇ ਸੀ, ਤੇ ਉਹਨਾਂ ਨੇ ਇੱਕ ਹਫ਼ਤੇ ਦੇ ਵਿੱਚ ਪੂਰਾ ਜਿਹੜਾ ਪੰਜਾਬ ਦਾ ਦੌਰਾ ਕਰਕੇ ਉਹਦੀ ਅਸੈਸਮੈਂਟ ਕਰਕੇ ਕੇਂਦਰ ਸਰਕਾਰ ਨੂੰ ਭੇਜੀ, ਤੇ ਸੱਤ ਬਾਰਾਂ ਸੌ ਪੰਜਾਹ ਕਰੋੜ ਤੋਂ ਵੱਧ ਜਿਹੜੇ ਪੈਸੇ ਹੈ ਉਸ ਵੇਲੇ ਪੰਜਾਬ ਸਰਕਾਰ ਨੂੰ ਮਿਲੇ, ਲੋਕਾਂ ਨੂੰ ਕੰਪਨਸੇਸ਼ਨ ਦਿੱਤੀ ਗਈ। ਅੱਜ ਇਹ ਸਰਕਾਰ ਕੁਛ ਕਰ ਨਹੀਂ ਰਹੀ। ਅੱਜ ਉਸ ਤੋਂ ਕਈ ਗੁਣਾ ਵੱਧ, ਪੰਜ ਗੁਣਾ ਵੱਧ ਜਿਹੜਾ ਹੈ ਉਹ ਨੁਕਸਾਨ ਪੰਜਾਬ ਦਾ ਹੋ ਚੁੱਕਿਆ, ਤੇ ਅਜੇ ਤੱਕ ਕੇਂਦਰ ਦੀ ਸਰਕਾਰ ਨੇ ਕੋਈ ਜਿਹੜਾ ਹੈ ਉਹਦੇ ਵੱਲ ਧਿਆਨ ਨਹੀਂ ਦਿੱਤਾ। ਇਸ ਕਰਕੇ ਮੈਂ ਮੈਂ ਆਪ ਵੀ ਜਿਹੜਾ Standing Committee on Water Resource the member ਹਾਂ। ਮੈਂ ਕੱਲ੍ਹ ਆਪਣੇ ਚੇਅਰਮੈਨ ਜੋ ਅ, ਰਜੀਵ ਪ੍ਰਤਾਪ ਰੂਡੀ ਜੀ ਨੇ, ਉਹਨਾਂ ਨੂੰ ਮੈਂ ਫੋਨ ਤੇ, ਟੈਲੀਫੋਨ ਤੇ ਕਿਹਾ ਕਿ ਤੁਸੀਂ ਆ ਕੇ ਆਪਣੀ ਕਮੇਟੀ ਨੂੰ ਲਿਆ ਕੇ ਆਪਾਂ ਇਹ ਪੰਜਾਬ ਦਾ ਸਾਰੇ ਦਾ ਦੌਰਾ ਕਰੀਏ, ਕਿਉਂਕਿ ਪਹਿਲਾਂ ਤੇ ਮੈਂ ਹਮੇਸ਼ਾ ਹੀ ਇਹ ਜਿਹੜਾ ਆਵਾਜ਼ ਚੱਕਦਾ ਰਹਿੰਦਾ ਕਿ ਪੰਜਾਬ ਹਰ ਵਾਰ ਡੁੱਬ ਜਾਂਦਾ ਹੈ, ਇਹਨੂੰ ਬਚਾਉਣ ਵਾਸਤੇ ਸਾਨੂੰ ਅੱਜ ਲੋੜ ਹੈ ਕਿ ਅਸੀਂ ਇੱਕ ਦ- ਜਿਹੜਾ ਅ, ਵੱਡਾ ਜਿਹੜਾ ਜਿਵੇਂ ਨੰਗਲ ਡੈਮ ਹੈ, ਉੱਥੇ ਇੱਕ ਡੈਮ ਬਣਾਤਾ ਜਾਵੇ ਜਿਹਦਾ ਰਾਵੀ ਦਾ ਪਾਣੀ, ਬਿਆਸ ਦਾ ਪਾਣੀ, ਜਿਹੜਾ ਵਾਧੂ ਪਾਣੀ ਹੈ ਜਾਂ ਪਹਾੜੀਆਂ ਦਾ ਪਾਣੀ ਹੈ, ਉਹ ਤੇ ਸੇਵ ਰਿਜ਼ਰਵ ਕਰ ਲਈਏ, ਤੇ ਸੇਵ ਕਰਕੇ ਜਦੋਂ ਲੋੜ ਪੈ ਗਈ ਖੇਤੀਬਾੜੀ ਦੀ। ਇਸ ਕਰਕੇ ਉਹ ਵੀ ਸਾਡਾ ਜਿਹੜਾ ਮੈਂ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਇਹ ਪ੍ਰੋਜੈਕਟ ਜਿਹੜਾ ਹੈ ਬਣਵਾ ਰਹੇ ਹਾਂ ਆਈਆਈਟੀ ਰੋਪੜ ਦੇ ਰਾਹੀਂ, ਕਿਉਂਕਿ ਉਹ ਸਾਡੇ ਇੰਪੈਨਲਮੈਂਟ ਤੇ ਹੈ। ਉਹ ਉਹ ਸਰਵੇ ਵੀ ਕਰ ਰਹੇ ਆ। ਉਹਦਾ ਬਣਾ ਕੇ ਅਸੀਂ ਅਗਲਾ ਆਉਣ ਵਾਲੇ ਟਾਈਮ ਵਿੱਚ ਪਰਮਾਤਮਾ ਕਿਰਪਾ ਕਰੇਗਾ ਕਿ ਅਸੀਂ ਇਹ ਪ੍ਰੋਜੈਕਟ ਨੂੰ ਕੰਪਲੀਟ ਕਰਾਵਾਂਗੇ ਤੇ ਫਿਰ ਇਸ ਤਰ੍ਹਾਂ ਦਾ ਫਲੱਡ ਕਦੇ ਨਹੀਂ ਆਏਗਾ।